ਹੋਰਾ ਨਾਮ ਸੀਤਾ ਰਾਗ ਗੋਂਡ ਬਾਣੀ ਰਵਦਾਸ ਜੀਓ ਕੀ ਕਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਮੁਕੰਦ ਮੁਕੰਦ ਜਪੋ ਸੰਸਾਰ ਬਿਨ ਮੁਕੰਦ ਤਨ ਹੋਏ ਅਵਹਾਰ ਸੋਈ ਮੁਕੰਦ ਮੁਕਤ ਕਾ ਦਾਤਾ ਸੋਈ ਮੁਕੰਦ ਹਮਰਾ ਪਿਤ ਮਾਤਾ ਜੀਵਤ ਮੁਕੰਦੇ ਮਰਤ ਮੁਕੰਦੇ ਤਾਂ ਕੇ ਸੇਵ ਕੋ ਸਦਾ ਅਨੰਦੀ ਰਹਾਉ ਮਕੰਦ ਮਕੰਦ ਹਮਾਰੇ ਪ੍ਰਾਨੰ ਜਪ ਮਕੰਦ ਮਸਤਕ ਨਿਸ਼ਾਨੰ ਸੇਵ ਮਕੰਦ ਕਰੈ ਬੈਰਾਗੀ ਸੋਈ ਮਕੰਦ ਦੁਰਬਲ ਧਨ ਲਾਦੀ ਏਕ ਮਕੰਦ ਕਰੈ ਉਪਕਾਰ ਹਮਰਾ ਕਹਾ ਕਰੈ ਸੰਸਾਰ ਮੇਟੀ ਜਾਤ ਹੋਏ ਦਰਬਾਰ ਤੁਹੀ ਮਕੰਦ ਜੋਗ ਜੁਗ ਤਾਰ ਉਪਜਿਓ ਗਿਆਨ ਹੁਆ ਪਰਗਾਸ ਕਰ ਕਿਰਪਾਲੀਨੇ ਕੀਤ ਦਾਸ ਕਹੋ ਰਵਦਾਸ ਅਬ ਤ੍ਰਿਸ਼ਨਾ ਚੂਕੀ ਜਪ ਮੁਕੰਦ ਸੇਵਾ ਤਾ ਹੂੰ ਕੀ ਗੋਡ ਜੇ ਉਹ ਅਠ ਸੱਤ ਤੀਰਥ ਨਾਵੇ ਜੇ ਉਹ ਦਵਾਦਸ ਸਿਲਾ ਪੂਜਾਵੇ ਜੇ ਉਹ ਕੂਪ ਤਟਾ ਦੇਵਾਵੇ ਕਰੈ ਨਿੰਦ ਸਭ ਬਿਰਥਾ ਜਾਵੇ ਸਾਧਕਾ ਨਿੰਦਕ ਕੈਸੇ ਤਰੈ ਸਰ ਪਰ ਜਾਣੂ ਨਰਕ ਹੀ ਪਰੈ ਰਹਾਉ ਜੇ ਉਹ ਗ੍ਰਹਿਣ ਕਰੈ ਕੁਲ ਖੇਤ ਅਰਪੈ ਨਾਰ ਸ਼ਿੰਗਾਰ ਸੁਮੇਤ ਸਗਲੇ ਸਿਮਰਤ ਸਰਵਨੀ ਸੁਨੈ ਕਰੈ ਨਿੰਦ ਕਵਨੈ ਨਹੀਂ ਗੁਨੈ ਜੇ ਉਹ ਅਨਕ ਪ੍ਰਸਾਦ ਕਰਾਵੇ ਭੂਮਿਦਾਨ ਸੋਭਾ ਮੰਡਪ ਪਾਵੇ ਆਪਣਾ ਵਿਗਾਰ ਬਿਰਾਨਾ ਛੰਡੈ ਕਰੈ ਨਿੰਦ ਬਹੁ ਜੋਨੀ ਹਾਂਡੈ ਨਿੰਦਾ ਕਹਾ ਕਰੋ ਸੰਸਾਰਾ ਨਿੰਦਕ ਕਾ ਪ੍ਰਗਟ ਪਾਹਾਰਾ निंदक सूद साध विचारिया कहो रवदास पापी नरक सधारिया जोड रामकली महल्ला पहला कर पहला चौपदी एक ओंकार सतनाम करता पुरख निरभौ निरवैरा अकाल मूरत अजूनी सैभंग गुरु प्रसाद कोई पढ़ता सै साकीर्ता कोई पढ़े पुराण ਕੋਈ ਨਾਮ ਜਪੈ ਜਪਮਾਲੀ ਲਾਗੈ ਤਿਸੈ ਧਿਆਨ ਨਾ ਅਬ ਹੀ ਕਬ ਹੀ ਕਿਛੂ ਨਾ ਜਾਣਾ ਤੇਰਾ ਏਕੋ ਨਾਮ ਪਛਾਨਾ ਨਾ ਜਾਣਾ ਹਰੇ ਮੇਰੀ ਕਮਨ ਗਤੀ ਹਮ ਮੂਰਖ ਅਗਿਆਨ ਸਰਨ ਪ੍ਰਭ ਤੇਰੀ ਕਰ ਕਿਰਪਾ ਰੱਖੋ ਮੇਰੀ लाज ਪਤੀ ਰਹਾਉ ਕਬ ਹੂੰ ਜਿੜਾ ਉਬ ਚੜਤ ਹੈ ਕਬ ਹੂੰ ਜਾਏ ਪਿਆਲੇ ਲੋਬੀ ਜਿੜਾ ਥਿਰ ਨਾ ਰਹਤ ਹੈ ਚਾਰੀ ਕੁੰਡਾਂ ਭਾਲੀ ਮਰਨ ਲਖਾਏ ਮੰਡਲ ਮਹਾਈ ਜੀਵਨ ਸਾਜਹਿ ਮਾਈ ਏਕ ਚੱਲੇ ਹਮ ਦੇਖਹਿ ਸੁਆਮੀ ਪਾਹੇ ਬਲੰਤੀ ਆਈ ਨਾ ਕਿਸੀ ਕਾ ਮੀਤ ਨਾ ਕਿਸੀ ਕਾ ਭਾਈ ਨਾ ਕਿਸੈ ਬਾਪ ਨਾ ਮਾਈ ਪ੍ਰਣਵਤ ਨਾਨਕ ਜੀ ਤੂੰ ਦੇਵਹਿ ਅੰਤੇ ਹੋਏ ਸਖਾਈ ਰਾਮ ਕਲੀ ਮਹੱਲਾ ਪਹਿਲਾ ਸਰਬ ਜੋਤ ਤੇਰੀ ਪਸਰ ਰਹੀ ਜਹ ਜਹ ਦੇਖਾਂ ਤਹ ਨਰ ਹਰੀ ਜੀਵਨ ਤਲਬ ਨਿਵਾਰ ਸੁਆਮੀ ਅੰਧ ਕੂਪ ਮਾਇਆ ਮਨ ਗਾਡਿਆ ਕਿਉ ਕਰ ਉਤਰੋਂ ਪਾਰ ਸੁਆਮੀ ਰਹਾ ਜਹ ਭੀਤਰ ਘਟ ਭੀਤਰ ਬਸਿਆ ਬਾਹਰ ਕਾਹੀ ਨਹੀਂ ਤਿਨ ਕੀ ਸਾਰ ਕਰੇ ਨਿਤ ਸਾਹਿਬ ਸਦਾ ਚਿੰਤ ਮਨ ਮਾਹੀ ਆਪੇ ਣੀੜ ਆਪੇ ਦੂਰ ਆਪੇ ਸਰਬ ਰਹਾ ਪਰਪੂਰ ਸਤਿਗੁਰ ਮਿਲੇ ਅੰਧੇਰਾ ਜਾਏ ਜਹ ਦੇਖਾਂ ਤਹ ਰਹਾ ਸਮਾਈ ਅੰਤਰ ਸਹਿ ਸਾ ਬਾਹਰ ਮਾਇਆ ਨੈਣੀ ਲਾਗੇ ਸਬਾਣੀ ਪ੍ਰਣਵਤ ਨਾਨਕ ਦਾਸਨ ਦਾਸਾ ਪਰਤਾ ਪਹਿਗਾ ਪ੍ਰਾਣੀ RAM ਕਲੀ ਮਹੱਲਾ ਪਹਿਲਾ ਜਿਤ ਦਰ ਵਸਹਿ ਕਵਨ ਦਰ ਕਹੀਐ ਦਰApiException ਦਰ ਦਰ ਕਵਨ ਲਹ ਜਿਸ ਦਰ ਕਾਰਨ ਫਿਰਾ ਉਦਾਸੀ ਸੋ ਦਰ ਕੋਈ ਆਏ ਕਹ ਕਿਨ ਬਿਦ ਸਾਗਰ ਤਰੀਐ ਜੀਵਤਿਆ ਨਹਿ ਮਰੀਐ ਰਹਾਉ ਦੁਖ ਦਰਵਾਜਾ ਰੂਹ ਰਖਵਾਲਾ ਆਸ ਅੰਦੇਸਾ ਦੋਏ ਪੱਟ ਜੜੀ ਮਾਇਆ ਜਲ ਖਾਈ ਪਾਣੀ ਘਰ ਬਾਂਧਿਆ ਸਤ ਕੈ ਆਸਨ ਪੁਰਖ ਰਹਿ ਕਿੰਤੇ ਨਾਮਾਂ ਅੰਤ ਨਾ ਜਾਣਿਆ ਤੂੰ ਸਰ ਨਾਹੀ ਅਵਰ ਹਰੇ ਊਚਾ ਨਹੀਂ ਕਹਿਣਾ ਮਨ ਮਹਿ ਰਹਿਣਾ ਆਪੇ ਜਾਣੈ ਆਪ ਕਰੀ ਜਬ ਆਸਾ ਅੰਦੇਸਾ ਤਬ ਹੀ ਕਿਉ ਕਰ ਏਕ ਕਹਿ ਆਸਾ ਭੀਤਰ ਰਹੈ ਨਰਾਸਾ ਤਉ ਨਾਨਕ ਏਕ ਮਿਲੈ ਇਨ ਬਿਦ ਸਾਗਰ ਤਰੀਐ ਜੀਵਤਿਆਂ ਈਓ ਮਰੀਏ ਰਹਾਉ ਦੂਜਾ ਰਾਮਕਲੀ ਮਹੱਲਾ ਪਹਿਲਾ ਸੁਰਤ ਸ਼ਬਦ ਸਾਖੀ ਮੇਰੀ ਸਿੰਘੀ ਵਾਜੈ ਲੋਕ ਸੁਣੇ ਪਤ ਛੋੜੀ ਮੰਗਣ ਕੈ ਤਾਈ ਭੀਖਿਆ ਨਾਮ ਪੜੇ ਬਾਬਾ ਗੋਰਖ ਜਾਗੈ ਗੋਰਖ ਸੋ ਜਨ ਗੋਏ ਉਠਾਲੀ ਕਰਤੇ ਬਾਰ ਨਾ ਲਾਗੇ ਰਹਾਉ ਪਾਣੀ ਪ੍ਰਾਣ ਪਵਨ ਬੰਦ ਰਾਖੀ ਚੰਦ ਸੂਰਜ ਮੁਖ ਦੀਏ ਮਰਨ ਜੀਵਨ ਕੋ ਧਰਤੀ ਦੀਨੀ ਏਤੇ ਗੁਣ ਵਿਸਰੇ ਸਿੱਧ ਸਾਧਕ ਅਰ ਜੋਗੀ ਜੰਗਮ ਪੀਰ ਪੁਰਸ ਬਹੁ ਤੇਰੇ ਜੇ ਤਿਨ ਮਿਲਾ ਤਾਂ ਕੀਰਤ ਆਖਾਂ ਤਾਂ ਮਨ ਸੇਵ ਕਰੇ ਕਾਗਦ ਲੂਣ ਰਹਿ ਘ੍ਰਿਤ ਸੰਗੇ ਪਾਣੀ ਕਮਲ ਰਹਿ ਐਸੇ ਭਗਤ ਮਿਲਹਿ ਜਨ ਨਾਨਕ ਤਿੰਨ ਜਮ ਕਿਆ ਕਰੈ ਰਾਮ ਕਲੀ ਮਹੱਲਾ ਪਹਿਲਾ ਸੁਣ ਮਾ ਸਿੰਦਰਾ ਨਾਨਕ ਬੋਲੇ ਵਸਗਤ ਪੰਚ ਕਰੇ ਨਹਿ ਡੋਲੇ ਐਸੀ ਜੁਗਤ ਜੋਗ ਕਉ ਪਾਲੇ ਆਪ ਤਰੈ ਸਗਲੇ ਕੁੱਲ ਤਾਰੀ ਸੋ ਔ ਤੂਤ ਐਸੀ ਮਤ ਪਾਵੈ ਅਹੰਸ ਸੁਨ ਸਮਾਧ ਸੁਮਾਵੇ ਰਹਾਉ ਭਿਖਿਆ ਭਾਏ ਭਗਤ ਭੈ ਚੱਲੈ ਹੁਐ ਸੋ ਤ੍ਰਿਪਤ ਸੰਤੋਖ ਅਮੁੱਲੈ ਧਿਆਨ ਰੂਪ ਹੋਏ ਆਸਨ ਪਾਵੈ ਸਚ ਨਾਮ ਤਾੜੀ ਚੇਤ ਲਾਵੈ ਨਾਨਕ ਬੋਲੇ ਅੰਮ੍ਰਿਤ ਬਾਣੀ ਸੁਣ ਮਾ ਸਿੰਦਰਾ ਔਦੂ ਨਿਸ਼ਾਣੀ ਆਸਾ ਮਾਹੀ ਨਰਾਸ ਬੁਲਾਏ ਨਿਝੋ ਨਾਨਕ ਕਰਤੇ ਪਾਏ ਪ੍ਰਣਵਤ ਨਾਨਕ ਅਗਮ ਸੁਣਾਈ ਗੁਰ ਚੇਲੇ ਕੀ ਸੰਤ ਮਲਾਈ ਦੀਖਿਆ ਦਾਰੂ ਭੋਜਨ ਖਾਏ ਛੇ ਦਰਸ਼ਨ ਕੀ ਸੋਜੀ ਪਾਏ ਰਾਮਕਲੀ ਮਹੱਲਾ ਪਹਿਲਾ ਹਮ ਢੋਲਤ ਬੇੜੀ ਪਾਪ ਭਰੀ ਹੈ ਪਵਨ ਲਗੈ ਮਤ ਜਾਈ ਸਨਮੁਖ ਸਿਧ ਭੇਟਨ ਕੋ ਆਏ ਨਿਸ਼ਚਉ ਦੇਹ ਵਡਿਆਈ ਗੁਰ ਤਾਰ ਤਾਰਨ ਹਾਰਿਆ ਦੇਹ ਭਗਤ ਪੂਰਨ ਅਵਨਾਸੀ ਹਉ ਤੁਜ ਕੋ ਬਲੇ ਹਾਰਿਆ ਰਹਾਉ ਸਿੱਧ ਸਾਧਕ ਜੋਗੀ ਅਰਜੰਗਮ ਏਕ ਸਿੱਧ ਜਿਨੀ ਧਿਆਇਆ ਪਰਸਤ ਪੈਰ ਸਿੱਜਤ ਤੇ ਸੁਆਮੀ ਅਖਰ ਜਿਨ ਕੋ ਆਇਆ ਜਪ ਤਪ ਸੰਜਮ ਕਰਮ ਨਾ ਜਾਣਾ ਨਾਮ ਜਪੀ ਪ੍ਰਭ ਤੇਰਾ ਗੁਰ ਪਰਮੇਸ਼ਰ ਨਾਨਕ ਭੇਟਿਓ ਸਾਚੈ ਸ਼ਬਦ ਨਵੇਰਾ ਰਾਮ ਕਲੀ ਮਹੱਲਾ ਪਹਿਲਾ ਸੁਰਤੀ ਸੁਰਤਰ ਲਾਈਐ ਏਤ ਤਨ ਕਰ ਤੁਲਹਾ ਲੰਘਹਿ ਜੀਤ ਅੰਤਰ ਭਾਹਿ ਤਿਸੈ ਤੂੰ ਲਖ ਐਨ ਸਦੀਵਾ ਬਲੈ ਅਥਕ ਐਸਾ ਦੀਵਾ ਨੀਰ ਤਰਾਏ ਜਿਤ ਦੀਵੇ ਸਭ ਸੋਜੀ ਪਾਏ ਰਹਾਉ ਫੱਸੀ ਮਿੱਟੀ ਸੋਜੀ ਹੋਏ ਤਾਂ ਕਾ ਕੀਆ ਮਾਨੈ ਸੋਏ ਕਰਨੀ ਤੇ ਕਰ ਚੱਕੋ ਢਾਲ ਐਥੈ ਉਥੈ ਨਿਬਹੀ ਨਾਲ ਆਪੇ ਨਦਰ ਕਰੇ ਜਾਂ ਸੋਏ ਗੁਰਮੁਖ ਵਿਰਲਾ ਬੂਜੈ ਕੋਈ ਤਿਤ ਘਟ ਦੀਵਾ ਨਿਹ ਚਲ ਹੋਏ ਪਾਣੀ ਮਰੈ ਨਾ ਬੁਝਾਇਆ ਜਾਈ ਐਸਾ ਦੀਵਾ ਨੀਰ ਤਰਾਏ ਡੋਲੇ ਵਾਉ ਨਾ ਵੱਡਾ ਹੋਏ ਜਾਪੈ ਜਿਉ ਸੰਗਾਸਣ ਲੋਏ ਖਤਰੀ ਬ੍ਰਾਹਮਣ ਸੂਦ ਕੇ ਵੈਸ ਨਿਰਤ ਨਾ ਪਾਈਆ ਗਣੀ ਸੰਸ ਐਸਾ ਦੀਵਾ ਬਾਲੇ ਕੋਏ ਨਾਨਕ ਸੋ ਪਾਰੰਗਤ ਹੋਏ RAM ਕਲੀ ਮਹੱਲਾ ਪਹਿਲਾ ਤੁਧਨੋ ਨਿਮਨ ਮੰਨਣ ਤੇਰਾ ਨਾਉ ਸਾਚ ਭੇਟ ਬੈਸਣ ਕੋ ਥਾਉ ਸਤ ਸੰਤੋਖ ਹੋਵੈ ਅਰਦਾਸ ਤਾ ਸੁਣ ਸੱਦ ਬਹਾਲੇ ਪਾਸ ਨਾਨਕ ਬਿਰਥਾ ਕੋਏ ਨਾ ਹੋਏ ਐਸੀ ਦਰਗਾਹ ਸਾਚਾ ਸੋਏ ਰਹਾਉ ਪ੍ਰਾਪਤ ਪੋਤਾ ਕਰਮ ਪਸਾਉ ਤੂੰ ਦੇਵਹ ਮੰਗਤ ਜਨ ਚਾਉ ਭਾਂਡੇ ਭਾਉ ਪਵੇਂ ਤੇ ਤੇ ਆਏ ਧੁਰਤੈ ਛੋਡੀ ਕੀਮਤ ਪਾਏ ਜਿਨ ਕਿਛ ਕੀਆ ਸੋ ਕਿਛ ਕਰੈ ਆਪਣੀ ਕੀਮਤ ਆਪੇ ਧਰੈ ਗੁਰਮੁਖ ਪ੍ਰਗਟ ਹੋਆ ਹਰਿ ਰਾਏ ਨਾ ਕੋ ਆਵੈ ਨਾ ਕੋ ਜਾਏ ਲੋਕ ਤਕਾਰ ਕਹਿ ਮੰਗਤ ਜਨ ਮੰਗਤ ਮਾਨ ਨਾ ਪਾਇਆ ਸਹਿਕੀਆਂ ਗੱਲਾਂ ਦਰਕੀਆਂ ਬਾਤਾਂ ਤੈ ਤਾਂ ਕਹਿਣ ਕਹਾਇਆ ਆਰਾਮ ਕਲੀ ਮਹੱਲਾ ਪਹਿਲਾ ਸਾਗਰ ਮਹਿ ਬੂੰਦ ਬੂੰਦ ਮਹਿ ਸਾਗਰ ਕਮਨ ਬੁਝੈ ਵਿਦ ਜਾਣ ਉਤਪੁਜ ਚਲਤ ਆਪ ਕਰ ਕੀਨੈ ਆਪੇ ਤਤ ਪਛਾਣੈ ਐਸਾ ਗਿਆਨ ਵਿਚਾਰੈ ਕੋਈ ਤਿਸਤੇ ਮੁਕਤ ਪਰਮਗਤ ਹੋਈ ਰਹਾਉ ਦਿਨ ਮਹ ਰੈਣ ਰੈਣ ਮਹ ਦਿਨ ਯਰ ਹੁਸਨ ਸੀਤ ਬਿਦ ਸੋਈ ਤਾਂ ਕੀ ਗਤ ਮਿਤ ਅਵਰ ਨਾ ਜਾਣੈ ਗੁਰ ਬਿਨ ਸਮਝ ਨਾ ਹੋਈ ਪੁਰਖ ਮਹ ਨਾਰ ਨਾਰ ਮਹ ਪੁਰਖਾ ਬੂਝੋ ਬ੍ਰਹਮ ਗਿਆਨੀ ਤੁਨ ਮਹ ਧਿਆਨ ਧਿਆਨ ਮਹ ਜਾਣਿਆ ਗੁਰਮੁਖ ਅਕਤ ਕਹਾਣੀ ਮਨ ਮਹ ਜੋਤੈ ਜੋਤ ਮਹ ਮਨੁਆ ਪੰਜ ਮਿਲੇ ਗੁਰ ਪਾਈ ਨਾਨਕ ਤਿਨ ਕੈ ਸਦ ਬਲੇਹਾਰੀ ਜਿਨ ਏਕ ਸ਼ਬਦ ਲਿਵਲਾਈ RAM ਕਲੀ ਮਹੱਲਾ ਪਹਿਲਾ ਜਾਂ ਹਰ ਪ੍ਰਭ ਕਿਰਪਾ ਤਾਰੀ ਤਾ ਹਉ ਮੈਂ ਵਿਚਹੁ ਮਾਰੀ ਸੋ ਸੇਵਕ RAM ਪਿਆਰੀ ਜੋ ਗੁਰ ਸ਼ਬਦੀ ਵਿਚਾਰੀ ਸੋ ਹਰ ਜਨ ਹਰ ਪ੍ਰਭ ਭਾਵੈ ਅਹਨ ਸਭਗਤ ਕਰੇ ਦਿਨ ਰਾਤੀ ਲਾਜ ਛੋੜ ਹਰ ਕੇ ਗੁਣ ਗਾਵੇ ਰਹਾਉ ਤਨਵਾਜੀ ਅਨਹਦ ਕੋਰਾ ਮਨ ਮਾਨਿਆ ਹਰ ਰਸ ਮੋਰਾ ਗੁਰ ਪੂਰੈ ਸੱਚ ਸਮਾਇਆ ਗੁਰ ਆਦ ਪੁਰਖ ਹਰ ਪਾਇਆ ਸਬਨਾਦ 베ਦ ਗੁਰ ਬਾਣੀ ਮਨ ਰਹਾਤਾ ਸਾਰੰਗ ਪਾਣੀ ਤਹ ਤੀਰਥ ਵਰਤ ਤਪ ਸਾਰੀ ਗੁਰ ਮਿਲਿਆ ਹਰ ਨਿਸਤਾਰੀ ਜਹ ਆਪ ਗਿਆ ਪਉ ਭਾਗਾ ਗੁਰ ਚਰਨੀ ਸੇਵਕ ਲਾਗਾ ਗੁਰ ਸਤਗੁਰ ਪਰਮ ਚਕਾਇਆ ਕਹੋ ਨਾਨਕ ਸ਼ਬਦ ਮਲਾਇਆ RAM ਕਲੀ ਮਹੱਲਾ ਪਹਿਲਾ ਸਾਧਨ ਭੋਜਨ ਮੰਗਤ ਭਾਗੈ ਖੁਦਿਆ ਦੁਸ਼ਟ ਜਲੇ ਦੁਖ ਆਗੈ ਗੁਰਮਤ ਨਹੀਂ ਲਈਨੀ ਦੁਰਮਤ ਪਤ ਖੋਈ ਗੁਰਮਤ ਭਗਤ ਪਾਵੈ ਜਨ ਕੋਈ ਜੋਗੀ ਯੁਗਤ ਸਹਿਜ ਘਰ ਵਾਸੈ ਏਕ ਨਿਸ਼ਟ ਏਕੂ ਕਰ ਦੇਖਿਆ ਭੀਖਿਆ ਭਾਏ ਸ਼ਬਦ ਤ੍ਰਿਪਤਾਸੈ ਰਹਾਉ ਪੰਜ ਬੈਲ ਗੱਡੀਆਂ ਦੇਹ ਧਾਰੀ ਰਾਮ ਕਲਾ ਨਿਭਹਿ ਪਤ ਸਾਰੀ ਧਰ ਤੂਟੀ ਗਾਡੋ ਸਿਰ ਭਾਰ ਲੱਕਰੀ ਬਿਖਰ ਜਰੀ ਮੰਜ ਭਾਰ ਗੁਰ ਕਾ ਸ਼ਬਦ ਵਿਚਾਰ ਜੋਗੀ ਦੁਖ ਸੁਖ ਸਮ ਕਰਨਾ ਸੋਗ ਬਿਯੋਗੀ ਭੁਗਤ ਨਾਮ ਗੁਰ ਸ਼ਬਦ ਵਿਚਾਰੀ ਅਸਥਿਰ ਕੰਧ ਜਪੈ ਨਿਰੰਕਾਰੀ ਸਹਿਜ ਜੁਗੋਟਾ ਬੰਦਨ ਤੇ ਛੂਟਾ ਕਾਮ ਕ੍ਰੋਧ ਗੁਰ ਸ਼ਬਦੀ ਲੂਟਾ ਮਨ ਮਹਿ ਮੰਦਰਾ ਹਰ ਗੁਰ ਸਰਨਾ ਨਾਨਕ RAM ਭਗਤ ਜਨ ਤਰਨਾ ਇਕ ਓੰਕਾਰ ਸਤ ਗੁਰ ਪ੍ਰਸਾਦ RAM ਕਲੀ ਮਹੱਲਾ ਤੀਜਾ ਘਰ ਪਹਿਲਾ ਸਤਜਗ ਸੱਚ ਕਹ ਸਭ ਕੋਈ ਘਰ ਘਰ ਭਗਤ ਗੁਰਮਖ ਹੋਈ ਸਤਜਗ ਧਰਮ ਪੈਰ ਹੈ ਚਾਰ ਗੁਰਮੁਖ ਬੂਜੈ ਕੋ ਬੀਚਾਰ ਜੁਗ ਚਾਰੇ ਨਾਮ ਵਡਿਆਈ ਹੋਈ ਜੇ ਨਾਮ ਲਾਗੈ ਸੋ ਮੁਕਤ ਹੋਐ ਗੁਰ ਬਿਨ ਨਾਮ ਨਾ ਪਾਵੇ ਕੋਈ ਰਹਾਉ ਤ੍ਰੇਤਾ ਇਕ ਕਲ ਕੀਨੀ ਦੂਰ ਪਾਖੰਡ ਵਰਤਿਆ ਹਰ ਜਾਣਨ ਦੂਰ ਗੁਰਮੁਖ ਬੂਜੈ ਸੋਜੀ ਹੋਈ ਅੰਤਰ ਨਾਮ ਵਸੈ ਸੁਖ ਹੋਈ ਦੁਆਪਰ ਦੂਜੈ ਦੁਬਦਾ ਹੋਈ ਪਰਮ ਫਲਾਣੇ ਜਾਣਹਿ ਦੋਏ ਦਵਾਪਰ ਧਰਮ ਦੋਏ ਪੈਰ ਰਖਾਏ ਗੁਰਮੁਖ ਹੋਵੈ ਤਾਂ ਨਾਮ ਦਰੜਾਈ ਕਲਯੁਗ ਧਰਮ ਕਲਾ ਇਕ ਰਹਾਏ ਇਕ ਪੈਰ ਚੱਲੈ ਮਾਇਆ ਮੋਹ ਵਿਧਾਈ ਮਾਇਆ ਮੋਹ ਅਤਗੁਵਾਰ ਸਤਗੁਰ ਭੇਟੈ ਨਾਮ ਉਧਾਰ ਸਭ ਯੁਗ ਮਹਿ ਸਾਚਾ ਏਕੋ ਸੋਈ ਸਭ ਮਹਿ ਸੱਚ ਦੂਜਾ ਨਹੀਂ ਕੋਈ ਸਾਚੀ ਕੀਰਤ ਸੱਚ ਸੁਖ ਹੋਈ ਗੁਰਮੁਖ ਨਾਮ ਵਖਾਣੈ ਕੋਈ ਸਭ ਜੁਗ ਮਹਿ ਨਾਮ ਊਤਮ ਹੋਈ ਗੁਰਮੁਖ ਵਿਰਲਾ ਬੂਜੈ ਕੋਈ ਹਰ ਨਾਮ ਧਿਆਏ ਭਗਤ ਜਨ ਸੋਈ ਨਾਨਕ ਜੁਗ ਜੁਗ ਨਾਮ ਵਡਿਆਈ ਹੋਈ RAM KALI MAHALLA CHAUTHA KAR PEHLA EK OMKAR SATGURU PRASAD ਜੇ ਵੱਡ ਪਾਗ ਹੋਵੇ ਵੱਡ ਭਾਗੀ ਤਾਂ ਹਰ ਹਰ ਨਾਮ ਤੇ ਆਵੇ ਨਾਮ ਜਪਤ ਨਾਵੇਂ ਸੁਖ ਪਾਵੇ ਹਰ ਨਾਮੇ ਨਾਮ ਸਮਾਵੇ ਗੁਰਮਖ ਭਗਤ ਕਰਹੁ ਸਦ ਪ੍ਰਾਣੀ ਹਿਰਦੈ ਪ੍ਰਗਾਸ ਹੋਵੇ ਲਿਵ ਲਾਗੇ ਗੁਰਮਤ ਹਰ ਹਰ ਨਾਮ ਸਮਾਣੀ ਰਹਾਉ ਹੀਰਾ ਰਤਨ ਜਵੇ ਹਰ ਮਾਣਕ ਬਹੁ ਸਾਗਰ ਭਰਪੂਰ ਕੀਆ ਜਿਸ ਵੱਡ ਭਾਗ ਹੋਵੇ ਵੱਡ ਮਸਤਕ ਤਿੰਨ ਗੁਰਮਤ ਕੱਢ ਕੱਢ ਲੀਆ ਰਤਨ ਜਵੇਹਰ ਲਾਲ ਹਰਨਾਮ ਗੁਰ ਕਾੜ ਤਲੀ ਦਿਖਲਾਇਆ ਭਾਗ ਹੀਨ ਮਨਮੁਖ ਨਹੀਂ ਲੀਆ ਤ੍ਰਿਣ ਓਲੇ ਲੱਖ ਛਪਾਇਆ ਮਸਤਕ ਭਾਗ ਹੋਵੇ ਧੁਰ ਲਿਖਿਆ ਤਾਂ ਸਤਗੁਰ ਸੇਵਾ ਲਾਏ ਨਾਨਕ ਰਤਨ ਜਵੇਹਰ ਪਾਵੇ ਤਨ ਤਨ ਗੁਰਮਤ ਹਰ ਪਾਈ ਆਰਾਮ ਕਲੀ ਮਹਲ